ਔਖੇ ਟਾਈਮ ਸਾਰਿਆਂ ਦੇ ਪੰਜਾਬ ਸਾਡਾ ਰੱਬਾ ਪਹਿਲੇ ਬੋਲ ਨਾਲ ਖੜਦਾ। ਔਖੇ ਟਾਈਮ ਸਾਰਿਆਂ ਦੇ ਪੰਜਾਬ ਪਹਿਲੇ ਬੋਲ ਨਾਲ ਖੜਦਾ। ਤੂੰ ਦੱਸ ਦੇ ਪੰਜਾਬ ਨਾਲ ਕਿਹੜਾ ਵੈਰ ਕਢਦਾ। ਫੇਰ ਵੀ ਤੂੰ ਦੱਸ ਦੇ ਪੰਜਾਬ ਨਾਲ ਕਿਹੜਾ ਵੈਰ ਕਢਦਾ। ਕਿੰਨੇ ਹੀ ਗਰੀਬਾਂ ਦੇ ਤੂੰ ਘਰ ਤੋੜਤੇ, ਮੱਝਾਂ ਗਾਈਆਂ ਦੇ ਝੁੰਡ ਪਾਣੀ ਵਿੱਚ ਰੋੜਤੇ। ਕਿੰਨੇ ਹੀ ਗਰੀਬਾਂ ਦੇ ਤੂੰ ਘਰ ਤੋੜਤੇ, ਮੱਝਾਂ ਗਾਈਆਂ ਦੇ ਝੁੰਡ ਪਾਣੀ ਵਿੱਚ ਰੋੜਤੇ। ਹੈ ਬੜਾ ਹੀ ਦਿਆਲੂ ਹੈ ਪੰਜਾਬ ਮੇਰਾ, ਹੈ ਬੜਾ ਹੀ ਦਿਆਲੂ ਹੈ ਪੰਜਾਬ ਸਾਡਾ, ਤਰਸ ਕਿਉਂ ਨੀ ਕਰਦਾ, ਰੱਬਾ ਤਰਸ ਕਿਉਂ ਨੀ ਕਰਦਾ। ਦੱਸ ਦੇ ਪੰਜਾਬ ਨਾਲ ਕਿਹੜਾ ਤੂੰ ਰੱਬਾ ਵੈਰ ਕਢਦਾ। ਫੇਰ ਵੀ ਪੰਜਾਬ ਨਾਲ ਰੱਬਾ ਤੂੰ ਕਿਹੜਾ ਵੈਰ ਕਢਦਾ। ਔਖੇ ਟਾਈਮ ਸਾਰਿਆਂ ਦੇ ਪੰਜਾਬ ਸਾਡਾ ਰੱਬਾ ਪਹਿਲੇ ਬੋਲ ਨਾਲ ਖੜਦਾ। ਔਖੇ ਟਾਈਮ ਸਾਰਿਆਂ ਦੇ ਪੰਜਾਬ ਸਾਡਾ ਰੱਬਾ ਪਹਿਲੇ ਬੋਲ ਨਾਲ ਖੜਦਾ। ਫੇਰ ਵੀ ਪੰਜਾਬ ਨਾਲ ਰੱਬਾ ਤੂੰ ਕਿਹੜਾ ਵੈਰ ਕਢਦਾ। ਦੱਸ ਦੇ ਪੰਜਾਬ ਨਾਲ ਕਿਹੜਾ ਤੂੰ ਰੱਬਾ ਵੈਰ ਕਢਦਾ। ਦੱਸ ਦੇ ਪੰਜਾਬ ਨਾਲ ਰੱਬਾ ਤੂੰ ਕਿਹੜਾ ਵੈਰ ਕਢਦਾ।